ਜਿਹੜੀ ਸ਼ੁਰੂਆਤ ਹੈ, ਉਹਦੇ ਸਭ ਤੋਂ ਪਹਿਲਾਂ ਮੈਂ ਕਾਮਰੇਡ ਗੁਰਦਿਆਲ ਸਿੰਘ ਦੀ ਜਥੇਬੰਦੀ C P R C I M L ਦੀ ਕੇਂਦਰੀ ਕਮੇਟੀ ਦੀ ਇੱਕ ਸਟੇਟਮੈਂਟ ਜੋ ਸਾਨੂੰ ਹਾਸਲ ਹੋਈ ਹੈ, ਮੈਂ ਉਹਦੇ ਚੋਂ ਕੁਝ ਅੰਸ਼ ਤੁਹਾਡੇ ਨਾਲ ਸਾਂਝੇ ਕਰੂੰਗਾ। ਉਹ ਚਾਰ ਪੇਜਾਂ ਦੀ ਲੰਬੀ ਸਟੇਟਮੈਂਟ ਹੈ, ਪਰ ਉਹਦੇ ਚੋਂ ਕੁਝ ਪੈਰੇ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ। ਉਸ ਤੋਂ ਬਾਅਦ ਆਪਾਂ ਅਗਲੇ ਜਿਹੜੇ ਪਹਿਲੇ ਬੁਲਾਰੇ ਹੋਣਗੇ, ਉਹ ਤੁਹਾਡੇ ਸਨਮੁਖ ਹੋਣਗੇ। ਕਾਮਰੇਡ ਗੁਰਦਿਆਲ ਸਿੰਘ ਪਹਾੜਪੁਰੀ ਦੀ ਮਾਣਮੱਤੀ ਵਿਰਾਸਤ ਨੂੰ ਅੱਗੇ ਵਧਾਓ। C P R C I M L ਬਗੋਚਾ ਦੇ ਗਏ ਸਾਡੇ ਸਾਥੀ ਗੁਰਦਿਆਲ ਸਿੰਘ ਪਹਾੜਪੁਰੀ ਨੂੰ ਸਲਾਮ ਕਰਦੇ ਹੋਏ ਆਪਣਾ ਲਾਲ ਝੰਡਾ ਝੁਕਾਉਂਦੀ ਹੈ। ਵੱਡੀਆਂ ਚੁਣੌਤੀਆਂ ਵਾਲੇ ਇਸ ਪਰਖ ਦੇ ਦੌਰ ਅੰਦਰ ਲੰਘੀ ਦੋ ਜੁਲਾਈ ਨੂੰ ਉਹਨਾਂ ਦਾ ਵਿਛੋੜਾ ਕਮਿਊਨਿਸਟ ਇਨਕਲਾਬੀ ਲਹਿਰ ਲਈ ਗੰਭੀਰ ਘਾਟਾ ਹੈ, ਪਰ ਸੰਸਾਰ ਪ੍ਰੋਲੇਤਾਰੀ ਇਨਕਲਾਬ ਲਈ ਲੜਾਈ ਅੰਦਰ ਇੱਕ ਸਮਰਪਿਤ ਆਗੂ ਘੁਲਾਟੀਏ ਵਜੋਂ ਉਹਨਾਂ ਦੀ ਵਿਰਾਸਤ ਧੜੱਲੇਦਾਰ ਇਨਕਲਾਬੀ ਕਦਮ ਵਧਾਰੇ ਲਈ ਸਾਡਾ ਰਾਹ ਰੁਸ਼ਨਾਉਂਦੀ ਰਹੇਗੀ। ਕਾਮਰੇਡ ਗੁਰਦਿਆਲ ਸਿੰਘ ਪਹਾੜਪੁਰੀ ਨਕਸਲਬਾੜੀ ਚੋਂ ਪੈਦਾ ਹੋਈ ਬਸੰਤ ਦੀ ਗਰਜ ਦੀ ਪੈਦਾਵਾਰ ਸਨ। ਉਹਨਾਂ ਨੇ ਇਸ ਬਗਾਵਤ ਦੇ ਜ਼ਰਈ ਇਨਕਲਾਬੀ ਤੱਤ ਨੂੰ ਪਛਾਣਿਆ, ਇਸ ਦੀ ਜਨਤਕ ਤਸੀਰ ਨੂੰ ਜਾਣਿਆ ਅਤੇ ਲੋਕ ਯੁੱਧ ਦੇ ਰਾਹ ਦੀ ਸਾਰਥਕਤਾ ਦਰਸਾਉਂਦੇ ਉਸ ਦਿਸ਼ਾ ਸੰਕੇਤ ਨੂੰ ਬੁੱਝਿਆ ਜੋ ਇਸ ਬਗਾਵਤ ਦੇ ਵਜੂਦ 'ਚ ਸਮੋਇਆ ਹੋਇਆ ਸੀ। ਉਹ ਜਨਤਕ ਲੀਹ ਵਾਲੀ ਕਮਿਊਨਿਸਟ ਇਨਕਲਾਬੀ ਧਾਰਾ 'ਚ ਸ਼ਾਮਲ ਹੋ ਗਏ। ਸਾਡੀ ਸਹੀ ਪ੍ਰੋਲੇਤਾਰੀ ਲੀਹ ਦੇ ਚੌਕਤੇ ਤਹਿਤ ਕਾਮਰੇਡ ਗੁਰਦਿਆਲ ਨੇ ਪੰਜਾਬ ਅੰਦਰ ਇਨਕਲਾਬੀ ਅਭਿਆਸ ਦੇ ਇੱਕ ਮੋਹਰੀ ਅਸਰਈਏ ਵਜੋਂ ਰੋਲ ਅਦਾ ਕੀਤਾ। ਇਸ ਅਮਲ ਦੌਰਾਨ ਕਾਮਰੇਡ ਮਾਓ ਦੀ ਜਨਤਕ ਲੀਹ ਉੱਪਰ ਉਹਨਾਂ ਨੇ ਆਪਣੀ ਮਜ਼ਬੂਤ ਪਕੜ ਦਾ ਮੁਜ਼ਾਹਰਾ ਕੀਤਾ। ਆਪਣੇ ਇਨਕਲਾਬੀ ਜੀਵਨ ਦੇ ਮੁੱਢਲੇ ਅਰਸੇ ਦੌਰਾਨ ਹੀ ਉਹਨਾਂ ਨੇ ਖੱਬੂ ਮਾਰਕੇਬਾਜ਼ੀ ਦੇ ਉਭਾਰ ਖਿਲਾਫ ਡਟਣ ਦਾ ਹੌਸਲਾ ਤੇ ਦਮਖਮ ਵਿਖਾਇਆ। ਸੱਠਵਿਆਂ ਦੇ ਦਹਾਕੇ ਦੌਰਾਨ ਪੰਜਾਬ ਅੰਦਰਲੀ ਹਰਮਨ ਪਿਆਰੀ ਵਿਦਿਆਰਥੀ ਲਹਿਰ ਦੇ ਇਨਕਲਾਬੀ ਜਨਤਕ ਆਗੂ ਵਜੋਂ ਉਹਨਾਂ ਨੇ ਜਨਤਕ ਜਥੇਬੰਦੀਆਂ ਨੂੰ ਰੱਦ ਕਰਨ ਤੇ ਤੋੜਨ ਖੰਡਾਉਣ ਦਾ ਮਜ਼ਬੂਤੀ ਨਾਲ ਵਿਰੋਧ ਕੀਤਾ। ਜਨਤਕ ਆਗੂ ਵਜੋਂ ਉਹਨਾਂ ਵੱਲੋਂ ਕੀਤੇ ਜ਼ਮੀਨੀ ਕੰਮ ਨੇ ਸੱਤਰਵਿਆਂ ਦੇ ਦਹਾਕੇ ਦੇ ਮੁੱਢਲੇ ਸਾਲਾਂ 'ਚ ਇਨਕਲਾਬੀ ਵਿਦਿਆਰਥੀ ਲਹਿਰ ਦੇ ਇਤਿਹਾਸਕ ਮੁੜ ਉਭਾਰਨ ਲਈ ਆਧਾਰ ਤਿਆਰ ਕੀਤਾ। ਇਨਕਲਾਬੀ ਜਮਾਤੀ ਸੰਘਰਸ਼ ਦੇ ਅਭਿਆਸ ਦੌਰਾਨ ਮਾਓ ਦੀ ਜਨਤਕ ਲੀਹ ਪ੍ਰਤੀ ਉਹਨਾਂ ਦੀ ਨਿਹਚਾ ਹੋਰ ਡੂੰਘੀ ਤੇ ਮਜ਼ਬੂਤ ਹੋਈ। ਕਾਮਰੇਡ ਗੁਰਦਿਆਲ ਸਿੰਘ ਇਕਿਆਸੀ ਸਾਲ ਲੰਮੇ ਜ਼ਿੰਦਗੀ ਦੇ ਸਫ਼ਰ ਚੋਂ ਲਗਭਗ ਛੇ ਦਹਾਕੇ ਇਨਕਲਾਬੀ ਜਮਾਤੀ ਸੰਘਰਸ਼ ਰਾਹੀਂ ਮਨੁੱਖੀ ਨਸਲ ਦੀ ਬੰਦ ਖਲਾਸੀ ਦੇ ਸਭ ਤੋਂ ਉੱਤਮ ਕਾਰਜ ਦੇ ਲੇਖੇ ਲੱਗੇ। ਲੰਮਾ ਸਮਾਂ ਚੱਲੀ ਗੰਭੀਰ ਬਿਮਾਰੀ ਦੇ ਆਖਰੀ ਅਰਸੇ ਦੌਰਾਨ ਵੀ ਉਹ ਮਾਨਸਿਕ ਤੌਰ ਤੇ ਕਮਿਊਨਿਸਟ ਇਨਕਲਾਬੀ ਲਹਿਰ ਦੀਆਂ ਸਮੱਸਿਆਵਾਂ ਸੰਗ ਰੁੱਝੇ ਰਹੇ, ਇੱਥੋਂ ਤੱਕ ਕਿ ਜਥੇਬੰਦਕ ਜ਼ਿੰਮੇਵਾਰੀਆਂ ਤੋਂ ਡਾਕਟਰੀ ਆਧਾਰ ਤੇ ਛੁੱਟੀ ਦੇ ਅਰਸੇ ਦੌਰਾਨ ਵੀ। ਅਸਲ 'ਚ ਤਾਂ ਗੱਲ ਇਹ ਵੀ ਹੈ ਕਿ ਇਨਕਲਾਬੀ ਆਸ਼ਾਵਾਦ ਦੀ ਇਸ ਸਜਿੰਦ ਭਾਵਨਾ ਨੇ ਜਾਨਲੇਵਾ ਬਿਮਾਰੀ ਦੇ ਖਤਰੇ ਦਾ ਸਾਹਮਣਾ ਹੋਣ ਦੇ ਬਾਵਜੂਦ ਉਹਨਾਂ ਦੀ ਉਮਰ ਨੂੰ ਲੰਬਾ ਕਰਨ 'ਚ ਹਿੱਸਾ ਪਾਇਆ।
ਕਾਮਰੇਡ ਗੁਰਦਿਆਲ ਸਿੰਘ ਹੁਣ ਸਾਡੇ ਵਿੱਚ ਨਹੀਂ ਹਨ। ਲੋਕ ਇਨਕਲਾਬ ਦਾ ਉਹਨਾਂ ਦਾ ਮਾਣ ਮੱਤਾ ਟੀਚਾ ਤੇ ਲੋਕ ਯੁੱਧ ਦੀ ਨਵ ਜਮਹੂਰੀ ਇਨਕਲਾਬ ਤੱਕ ਅਗਵਾਈ ਕਰ ਸਕਣ ਵਾਲੇ ਸਹਿਯੋਗ ਸਾਮੇ ਵਜੋਂ ਪਾਰਟੀ ਨੂੰ ਮੁੜ ਜਥੇਬੰਦ ਕਰਨ ਦਾ ਕਾਰਜ ਹਾਲੇ ਅਧੂਰੇ ਪਏ ਹਨ। ਆਓ ਸਾਡੇ ਪਿਆਰੇ ਕਾਮਰੇਡ ਦੀ ਵਿਰਾਸਤ ਨੂੰ ਮਜ਼ਬੂਤੀ ਨਾਲ ਗ੍ਰਹਿਣ ਕਰੀਏ, ਕਮਿਊਨਿਸਟ ਇਨਕਲਾਬੀ ਸ਼ਕਤੀਆਂ ਨੂੰ ਲੀਹ ਦੇ ਅਸੂਲੀ ਤੇ ਲੋੜੀਂਦੇ ਹੱਦ ਤੱਕ ਢੁਕਵੇਂ ਪੱਧਰ ਦੇ ਆਧਾਰ ਤੇ ਇਕਜੁੱਟ ਪਾਰਟੀ ਵਜੋਂ ਮੁੜ ਜਥੇਬੰਦ ਕਰੀਏ। ਆਓ ਅਸੀਂ ਆਪਣੀ ਪਾਰਟੀ ਨੂੰ ਮੁੜ ਜਥੇਬੰਦ ਕੀਤੀ ਜਾਣ ਵਾਲੀ ਇਸ ਪਾਰਟੀ ਦੇ ਇੱਕ ਆਧਾਰ ਸੰਘ ਵਿੱਚ ਤਬਦੀਲ ਕਰਨ ਲਈ ਤਾਂਘ ਜਤਾਈਏ। ਇਹ ਕਾਮਰੇਡ ਦੀ ਜਥੇਬੰਦੀ ਸੀਪੀਆਰ ਸੀਆਈਐਮਐਲ ਦੀ ਕੇਂਦਰੀ ਕਮੇਟੀ ਦੇ ਸੰਦੇਸ਼ ਚੋਂ ਕੁਝ ਅੰਸ਼ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਆ।